ਆਪਾਂ ਆਹ ਮਾੜਾ ਜਿਹਾ ਕੰਮ ਨਸ਼ੇ ਵਾਲਾ, ਇਹ ਇਹ ਮਾੜਾ ਜਿਹਾ ਮੈਨੂੰ ਇੱਧਰ, ਇਹ ਮੈਂ ਬੋਲਤਾ ਸਟਾਰਟਿੰਗ 'ਚ, ਫੇਰ ਐਂਡ ਤੇ ਫੇਰ ਬੋਲਣਾ ਸੀ ਹਨਾ। ਸੁਣ ਲਈ ਵੀਡੀਓ ਬਾਅਦ 'ਚ ਕੱਟੀ ਜਦੋਂ ਮੈਂ, ਪਹਿਲਾਂ ਮੈਨੂੰ ਮਾੜਾ ਜਿਹਾ ਆਹ ਮਾੜੇ ਜਿਹਾ ਤੋੜਤਾ ਬਾਬੇ ਤੂੰ ਤੂੰ ਮੈਨੂੰ ਫੋਨ ਕਰ ਲੈ ਯਾਰ, ਮੈਨੂੰ ਤਾਂ ਕੋਈ ਮਰਜ਼ੀ, ਮੈਂ ਤਾਂ ਉਹੀ ਬੰਦਾ ਹਰੇਕ ਖਾਤਰ ਬੋਲ ਪੈਂਦਾ ਯਾਰ, ਮੈਂ ਕਿਹਦੇ ਖਾਤਰ ਨਹੀਂ ਬੋਲਿਆ ਹਨਾ ਬਈ। ਮੈਂ ਕਿਹੜਾ ਕੋਈ, ਮੈਂ ਤਾਂ ਸਾਈਕਲ ਤੇ ਤਾਂ ਹੁੰਦਾ ਹੈ ਬਾਬਾ, ਮੈਂ ਕਿਹੜਾ ਕੋਈ ਲੀਡਰ ਹੈ, ਮੇਰੀ ਕਿਹੜਾ ਕੋਈ, ਮੈਨੂੰ ਪੇਜ ਮੇਰੇ ਬੰਦ ਨੇ, ਮੈਂ ਤਾਂ ਨਸ਼ੇ ਵਾਲੀ, ਮੇਰੇ ਤਾਂ ਦੁਸ਼ਮਣ ਬਹੁਤ ਨੇ। ਲੈ ਮੈਂ ਬੋਲਤਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿੰਦਾਬਾਦ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿੰਦਾਬਾਦ, ਭਾਈ ਅੰਮ੍ਰਿਤਪਾਲ ਸਿੰਘ ਮਹਿਰਾ ਜਿੰਦਾਬਾਦ। ਉਹਦਾ ਸਾਥ ਦਿਓ, ਉਹਦੇ ਨਾਲ ਖੜੋ। ਸਰਕਾਰਾਂ ਜ਼ੁਲਮ ਕਰਦੀਆਂ ਨੇ, ਸਰਕਾਰਾਂ ਦੇ ਵਿਰੁੱਧ ਲੜੋ ਤੇ ਝੂਠੇ ਪਰਚੇ ਤਾਂ ਨਹੀਂ ਸਾਰਾ ਉਹ ਤਾਂ ਵੀ ਉਹ ਸਾਧ ਨੂੰ ਯਾਰ ਇਹ ਉਹਦੇ ਹਾਰ ਹੀ ਪਾ ਦਿੰਦਾ, ਉੱਥੇ ਮਾਰਦਾ ਗੋਲੀ, ਨਿਬੇੜਨ ਦਾ ਕੰਮ ਪਰਾਂ ਕੰਜਰ ਦਾ ਹਨਾ ਹਨਾ ਬਾਈ। ਬਹੁਤ ਆਪਾਂ ਬਹੁਤ ਸਾਥ ਦੇ ਰਹੇ ਆ ਯਾਰ ਆਪਾਂ ਹੁਣ ਬਾਈ, ਮੈਂ ਮੈਂ ਤੈਨੂੰ ਕੀ ਹਨਾ, ਚਲੋ ਕੋਈ ਗੱਲ ਨਹੀਂ। ਤਾਂ ਭਾਈ ਇਹ ਇੰਨਾ ਜੋ ਆਪਣੇ ਘਰਾਂ 'ਚ ਜ਼ਹਿਰ ਵੇਚਿਆ ਜਾਂਦਾ ਹੈ, ਇਹ ਜ਼ਹਿਰ ਇਹ ਜ਼ਹਿਰ ਹਰ ਥਾਂ ਪਹੁੰਚ ਰਿਹਾ ਹੈ। ਇਹ ਕਿਲੋ ਕਿਲੋ, ਦੋ ਦੋ ਕਿਲੋ ਜ਼ਹਿਰ ਹਰੇਕ ਗਲੀ 'ਚ ਵਿਕ ਰਿਹਾ ਹੈ। ਜਿਹੜੀ ਗਲੀ 'ਚ ਜ਼ਹਿਰ ਵਿਕਦਾ ਹੈ, ਨਸ਼ੇ ਵਾਲਿਆਂ ਦੇ ਗਲ 'ਚ ਹੱਥ ਪਾਓ। ਨਸ਼ੇ ਵਾਲਿਆਂ ਦੇ ਗਲ 'ਚ ਹੱਥ ਕਿਉਂ ਕਿਉਂ ਨਹੀਂ ਪਾਉਂਦਾ ਵੇਚਣ ਵਾਲਿਆਂ ਦੇ ਵੱਡਿਆਂ ਦੇ? ਦੱਸੋ ਮੈਨੂੰ ਪਤਾ ਕਾਹਤੋਂ ਨਹੀਂ ਪਾਉਂਦਾ? ਅਗਲਾ ਮੂੰਹ ਨੂੰ ਤਾੜ ਤਾੜ ਕਰਾ ਦੂਗਾ, ਜਵਾਕਾਂ ਨੂੰ ਮਾਰਨ ਦੀਆਂ ਧਮਕੀਆਂ ਦੇਣਗੇ। ਨਸ਼ੇ ਵਾਲਿਆਂ ਦੇ ਖਿਲਾਫ ਤਾਂ ਨਹੀਂ ਬੋਲਦੇ, ਬਹੁਤ ਵੱਡੇ ਵੱਡੇ ਨਹੀਂ ਬੋਲਦੇ ਹਨਾ। ਬੋਲੋ ਬਾਈ, ਡਰਨ ਦੀ ਲੋੜ ਨਹੀਂ। ਮੈਂ ਆਮ ਬੰਦਾ ਯਾਰ, ਤੁਰ ਕੇ ਰਹਿਣਾ, ਮੇਰੇ ਕੋਲੇ ਕੋਈ ਐਡਾ ਧਾਮ ਝਾਮ ਹੈ ਨਹੀਂ, ਤੁਰ ਕੇ ਹੁੰਨਾ। ਪੰਜ ਮੈਂ ਤਰੀਕਾਂ ਭੁਗਤਦਾ, ਉਹ ਵੀ ਤੁਰ ਕੇ ਹੀ ਜਾਂਦਾ ਕਚਹਿਰੀਆਂ 'ਚ, ਕੋਈ ਐਡੀ ਗੱਲ ਨਹੀਂ ਹੈਗੀ। ਹੂੰ ਮੇਰੇ ਕੋਲ ਜਾਇਦਾਦ ਹੈਗੀ ਹੈ, ਮੈਂ ਕਿ ਵੇਚ ਕੇ ਖਾਣੀ ਹੈ ਹਨਾ। ਸਵਾ ਲੱਖ ਗੁਰੂ ਦਾ ਦਿੱਤਾ ਖਾਣਾ ਦਸਵੰਧ ਬਹੁਤ ਆਪਣੇ ਕੋਲੇ, ਗੁਰੂ ਗੋਬਿੰਦ ਸਿੰਘ ਦਿੱਤਾ, ਮੇਰੇ ਮਾਂ ਪਿਓ ਦਾ ਕਮਾਇਆ ਉਹ ਦਸਵੰਧ ਨਾਲ ਆਰਾਮ ਲੋੜ ਨਾਲ ਆਪਾਂ ਲਈਏ ਹਨਾ ਕਿਸੇ ਦੇ ਪੈਸੇ ਦੀ। ਸੋ ਭਾਈ ਇਹ ਬੰਦੇ ਨੇ, ਆਪਾਂ ਪਹਿਲਾਂ ਵੀ ਇਹਨਾਂ ਖਿਲਾਫ ਬਹੁਤ ਬੋਲੇ ਸੀ ਵੀ ਇਹ ਖੁੱਲਾ ਚਿੱਟਾ ਵੇਚਦੇ, ਖੁੱਲਾ ਨਸ਼ਾ ਵਿਕਿਆ ਰਹੇ ਨੇ, ਐਡੇ ਵੱਡੇ ਅਫਸਰ ਹੋ ਕੇ ਅਰਥੀਆਂ ਫੂਕੀਆਂ ਸੀ। ਤਾਂ ਇਹ ਹੁਣ ਇਹਨਾਂ ਦਾ ਐਡਾ ਵੱਡਾ ਸਾਹਮਣੇ ਆ ਗਿਆ, ਤੁਸੀਂ ਸਾਰੇ ਸੁਣ ਲਿਓ ਵੀ ਕਿੰਨੇ ਲੱਖ ਕਿੰਨੇ ਕਿੰਨੇ ਵਿੱਚ ਰਲ ਗਏ ਜੋ ਨਸ਼ਾ ਵੇਚਣ। ਤੇ ਬਾਈ ਹੁਣ ਵੀਰ ਬਣ ਕੇ ਆਪਦੇ ਆਪਦੇ ਪਿੰਡ ਦਾ ਨਾਂ, ਜਿਹੜੇ ਪਿੰਡ ਆਪਦੇ ਆਪਦੇ ਸ਼ਹਿਰ ਦਾ ਨਾਂ, ਆਪਦੀ ਆਪਦੀ ਗਲੀ ਮੁਹੱਲੇ ਦਾ ਨਾਂ ਲਿਖ ਕੇ ਭੇਜੋ ਵੀ ਸਾਡੇ ਪਿੰਡ 'ਚ ਆਹ ਬੰਦਾ। ਇੱਥੇ ਮੇਰੇ ਕਮੈਂਟਾਂ 'ਚ ਕਰੋ, ਇੱਥੇ ਮੇਰੇ ਕਮੈਂਟਾਂ 'ਚ ਕਰੋ ਵੀ ਝੋਟੇ ਭਾਈ, ਪਤਾ ਕਿਉਂ ਮੈਨੂੰ ਮੇਰੀਆਂ ਰਿਪੋਰਟਾਂ ਬਣਾ ਕੇ ਭੇਜਦੇ ਨੇ ਉੱਪਰ ਵੀ ਯਾਰ ਉਹ ਬੰਦਾ ਰੌਲਾ ਪਾਉਂਦਾ, ਕਮਲਾ ਆਇਆ, ਸਵੇਰੇ ਸਵੇਰੇ ਉੱਠ ਕੇ ਰੋਜ਼ ਲੱਗ ਜਾਂਦਾ ਬੋਲਣ, ਨਸ਼ਾ ਵਿਕਦਾ, ਨਸ਼ਾ ਵਿਕਦਾ। ਉਹ ਕਹਿੰਦੇ ਵੀ ਉਹ ਤਾਂ ਝੂਠ ਮਾਰਦਾ ਜੀ, ਨਸ਼ਾ ਹੈ ਹੀ ਨਹੀਂ ਕਿਤੇ, ਵਿਕਦਾ ਨਹੀਂ। ਉਹ ਕੀ ਕਰਦੇ ਜਿਹੜੇ ਖਾਣ ਪੀਣ ਵਾਲੇ ਮਾਤੜ, ਮੰਨ ਲਾ ਮੇਰੇ ਵਰਗਾ ਚਾਰ ਗੋਲੀਆਂ ਖਾਂਦਾ, ਉਹਨੂੰ ਫੜ ਕੇ ਪਾ ਦਿੰਦੇ ਪਰਚਾ, ਅਸੀਂ ਬਲੈਕੀਆ ਫੜ ਲਿਆ। ਦੋ ਬੋਤਲਾਂ ਵਾਲਿਆਂ ਨੂੰ ਫੜ ਕੇ ਨਾਲ ਉਹਦੇ ਐ ਫੋਟੋਆਂ ਕਰਾਉਂਦੇ ਨੇ ਵੀ ਆਹ ਫੜ ਲਏ, ਦਸ ਗ੍ਰਾਮ ਵਾਲੇ ਨੂੰ ਫੜ ਕੇ ਨਾਲ ਉਹਦੇ ਫੋਟੋਆਂ ਵੀ ਅਸੀਂ ਬਲਾ ਫੜ ਲਏ। ਜੇ ਫੜਨਾ ਭਾਈ ਕਿਲੋ ਕਿਲੋ ਚਿੱਟਾ ਸ਼ਹਿਰ ਚ ਆਉਂਦਾ ਰੋਜ਼ ਡੇਲੀ, ਉਹਨਾਂ ਨੂੰ ਫੜੋ। ਉਹਨਾਂ ਵੇਲੇ ਤੁਸੀਂ ਕਿੱਧਰ ਮਰ ਜਾਂਦੇ ਹੋ? ਉਹਨਾਂ ਨੂੰ ਮਣੀ ਝਾਕਦੇ ਵੀ ਤੁਸੀਂ, ਉਹਨਾਂ ਮਣੀ ਉਹ ਪੈਸਾ ਆਉਂਦਾ ਤੁਹਾਨੂੰ, ਤੁਸੀਂ ਤਾਂ ਨਹੀਂ ਫੜਦੇ ਭਾਈ। ਉਹਨਾਂ ਨੂੰ ਫੜੋ। ਸੋ ਲਿਖੋ ਭਾਈ, ਸਾਥ ਦਿਓ, ਲਿਖ ਤਾਂ ਸਕਦੇ ਹੋ ਨਾ, ਨਾ ਜੇ ਹੋਰ ਕੁਝ ਨਹੀਂ ਕਰ ਸਕਦੇ। ਮੈਂ ਕਿਤੇ ਤੁਹਾਨੂੰ ਜਾਣ ਨੂੰ ਨਹੀਂ ਕਹਿੰਦਾ, ਮੈਂ ਤੁਹਾਨੂੰ ਕਿਤੇ ਆਉਣ ਨੂੰ ਨਹੀਂ ਕਹਿੰਦਾ।
ਹਾਂ, ਨਸ਼ਾ ਬਠਿੰਡੇ ਬਹੁਤ ਵਿਕਦਾ ਜੀ, ਪਤਾ ਵਿਕਦਾ ਕਿੱਥੇ ਵਿਕਦਾ, ਕਿਹੜੀ ਗਲੀ 'ਚ ਵਿਕਦਾ, ਇਹ ਵੀ ਲਿਖੋ। ਨਾਂ ਲਿਖਣਾ ਨਾਂ ਲਿਖੋ, ਜੇ ਨਾਂ ਨਹੀਂ ਲਿਖਣ ਤੋਂ ਕੋਈ ਗੁਰੇਜ਼ ਕਰਨਾ ਹੈ ਨਾ ਤਾਂ ਐਡਰੈਸ ਪਿੰਡ ਦਾ ਲਿਖ ਦਿਓ ਵੀ ਸਾਡੇ ਪਿੰਡ ਭਾਈ ਬਹੁਤ ਨਸ਼ਾ, ਫਲਾਨੀ ਗਲੀ 'ਚ ਬਹੁਤ ਨਸ਼ਾ, ਹਨਾ, ਨਸ਼ਾ ਬਹੁਤ ਆ। ਮੈਂ ਹੁਣ ਸ਼ਰੇਆਮ ਨਾਂ ਲੈਤਾ, ਇੰਨੀ ਜਗ੍ਹਾ ਦਾ ਨਾਂ ਲੈਤਾ, ਇੱਕ ਵਾਰ ਫੇਰ ਲੈ ਦਿੰਦਾ। ਇੱਕ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਾਥ ਦਿਓ, ਆਪਣਾ ਭਰਾ ਹੈ, ਚੜ੍ਹਦੀ ਕਲਾ ਵਾਲਾ ਸਿੰਘ ਹੈ। ਆ ਭਾਈ ਖਾਲਸਾ ਜੀ, ਫੋਨ ਤੁਹਾਡਾ ਨੰਬਰ ਹੈਗਾ, ਤੁਹਾਨੂੰ ਮੈਂ ਲਾਇਆ ਵੀ ਸੀ। ਇਦੋਂ ਸਵੇਰੇ ਉੱਠਣ ਸਾਰ ਤੁਸੀਂ ਪਾਠ ਪੂਠ 'ਚ ਬਿਜੀ ਹੋਵੋਗੇ, ਫੇਰ ਲਾਵਾਂਗੇ ਤੁਹਾਨੂੰ ਟਾਈਮ, ਤੁਸੀਂ ਜਿੱਥੇ ਹੁਕਮ ਕਰੋਗੇ ਅਸੀਂ ਤੁਹਾਡੇ ਨਾਲ ਹੈ, ਹਨਾ। ਸਾਡਾ ਹਾਂ ਵੀਰੇ ਵਾਲੇ ਜੱਟਾ ਬਹੁਤ ਵਿਕਦਾ, ਮੈਨੂੰ ਬਹੁਤ ਫੋਨ ਆ ਗਏ। ਸ਼ਵਿੰਦਰ, ਹੋਰ ਕਿਵੇਂ ਸ਼ਵਿੰਦਰ, ਬਹੁਤ ਫੋਨ ਆ ਗਏ ਉੱਥੇ ਆਪਾਂ ਧੂਰੀ, ਹਾਂਜੀ ਧੂਰੀ ਵੀ ਹੈ, ਮਾਨੂ ਕੇ ਗਿੱਲ ਬਹੁਤ ਆ, ਹਾਂ ਵੀ ਮਾਨੂ ਗਿੱਲ ਬਹੁਤ ਆ। ਰੁੱਤ ਬਗੈਤਾ ਮਾਨਸਾ ਚ ਮਹਿਤੇ, ਹਾਂ ਮਹਿਤਾ ਮੈਨੂੰ ਐਂ ਦੱਸ ਭਲਾ ਮਾਨਸਾ ਚ ਕਿੱਥੇ ਕਿੱਥੇ ਵਿਕਦਾ? ਜਿਹੜੇ ਜਿਹੜੇ ਨਾਂ ਲਿਖਤੇ ਮੈਂ ਉਹ ਨਾਂ ਸਹੀ ਨੇ। ਬਾਈ ਬਣ ਕੇ ਹਿੰਮਤ ਕਰੋ, ਬੋਲੋ। ਨਹਿਰਜ ਕਾਲਜ ਦੀ ਬੈਕ ਸਾਈਡ ਡੇਲੀ ਕਾਕਾ ਸ਼ਰਮਾ, ਸਹੀ ਗੱਲ ਹੈ, ਰਾਈਟ। ਹਾਂ, ਇਹ ਮਾਨਸਾ ਪੁਲਿਸ ਵੱਡੇ ਅਫਸਰ ਮੇਰੀ ਬਣਾ ਕੇ ਰਿਪੋਰਟ ਭੇਜਦੇ ਨੇ ਵੀ Jhota ਝੂਠ ਮਾਰਦਾ। ਬਾਈ ਬਣ ਕੇ ਦੱਸ ਦੋ ਯਾਰ ਕਿੱਥੇ ਕਿੱਥੇ ਵਿਕਦਾ ਯਾਰ ਅੱਜ ਆਹ। ਮੈਂ ਕਿਹਾ ਮੇਰੇ ਸਾਰਾ ਪੜ੍ਹਦੇ ਨੇ ਤੂੰ ਜੱਟ ਡਰਿਓ ਨਾ। ਰੁਪਿੰਦਰਜੀਤ ਸਿੰਘ ਬਾਈ, ਹਾਂ ਇਹ ਸਾਡੇ ਬੱਚਿਆਂ ਤੱਕ ਜ਼ਹਿਰ ਪਹੁੰਚ ਰਿਹਾ ਲੋਕੋ, ਡੇਲੀ ਰੋਜ਼ਾਨਾ ਰੋਜ਼ਾਨਾ ਪਹੁੰਚਦਾ ਜ਼ਹਿਰ, ਸਾਡੇ ਬੱਚਿਆਂ ਦੀਆਂ ਨਾੜਾਂ ਤੱਕ ਪਹੁੰਚਦਾ, ਸਾਡੇ ਬੱਚੇ ਮਰਨ ਕਿਨਾਰੇ ਆਉਂਦੇ ਨੇ। ਇਸ ਮੁੱਦੇ ਤੇ ਕੋਈ ਤਾਂ ਨਹੀਂ ਬੋਲਦਾ। ਇਹ ਤੇ ਡਾਂਗਾਂ ਨੇ ਕੱਲੀਆਂ, ਪਰਚੇ ਨੇ, ਜੇਲ੍ਹਾਂ ਨੇ। ਅਗਲਾ ਕਹਿੰਦਾ ਆਪਾਂ ਨੇ ਕੀ ਲੈਣਾ ਯਾਰ, ਆਪਣੇ ਤਾਂ ਜਵਾਕ ਨੇ, ਵਿਕਦਾ ਵੀ ਕੀ ਜਾਣਦੇ। ਉਹ ਬਾਈ ਤੁਹਾਡੇ ਜਵਾਕ ਕਿੰਨਾ ਚਿਰ ਬਚੇ ਰਹਿਣਗੇ? ਹੀਰੋ ਕਲਾਂ ਵਿੱਚ ਨਹੀਂ ਵਿਕਦਾ ਬਾਈ, ਚਲੋ ਚੰਗੀ ਗੱਲ ਆ, ਹੀਰੋ ਕਲਾਂ ਹੋਰ ਕਿਤੇ ਹੋਰ ਆਰਾਮਪੁਰ ਆਰਾਮਪੁਰ ਵਿਕਦਾ ਹੋਊਗਾ। ਹੈਂ ਭੀਖੀ ਰੱਲੇ ਜੋਗੇ ਉੱਬੇ ਹੀਰੋ ਕਲਾਂ ਆਪਾਂ ਕਰਦੀ ਕੋਈ ਨਹੀਂ, ਹੀਰੋ ਕਲਾਂ ਪਲੇਅਰ ਦਾ ਪਿੰਡ ਆ। ਬਾਈ ਸਿੰਘ ਗਿੱਲ ਸਾਹਿਬ, ਜਿੱਡਾ ਬਲਾਡੇ ਚਿੱਟਾ ਵਿਕਦਾ ਕਿਤੇ ਨਹੀਂ ਵਿਕਦਾ, ਜਿਹੜਾ ਸਾਰਾ ਮਹੱਲਾ ਵੇਚਦਾ ਤੇਰਾ ਖੁੱਲਾ, ਬਸਤੀਆਂ ਵਾਲੇ ਖੁੱਲਾ ਵੇਚਦੇ ਨੇ। ਕਹਿੰਦਾ ਬਲਾਡੇ ਦੇ ਲੋਕ ਰਲਦੀ ਨਹੀਂ। ਹਾਂ ਕਟਰੋਕ, ਹਾਂ ਆਹ ਕਰੀ ਯਾਰ ਉਹ ਕਮੇਟੇ ਨੇ ਗੱਲ, ਪੈਟਰੋਲ ਪੰਪ ਦੀ back side kilo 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 ਉੱਥੇ, ਕਿਲੋ ਕਿਲੋ ਉੱਥੇ। ਵੀਰ ਤਾਂ ਪੂਲੇ ਤੇਰੇ ਪਿੰਡ ਵੀ ਭਾਈ, ਮੈਨੂੰ ਬੰਦੇ ਦੇ ਫੋਨ ਆਏ ਨੇ ਤੇਰੇ ਪਿੰਡੋਂ ਕੱਲ। ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਆ, ਕਰੋ ਸਿੰਘੋ ਹਿੰਮਤ, ਨਾ ਲਿਖੋ ਕੋਈ ਗੋ। ਮੈਨੂੰ ਕੀ ਮਾਰਤਾ ਕਿਸੇ ਨੇ ਯਾਰ, ਮੈਂ ਕਿਦਾਂ ਦਾ ਰੌਲਾ ਪਾਈ ਜਾਂਦਾ ਸ਼ਰੇਆਮ, ਜਿਹੜੇ ਗਲ ਫੜਦੇ ਨੇ ਵੇਚਦੇ ਉਹਨਾਂ ਦੇ ਮੈਂ ਦੁਕਾਨਾਂ ਦੇ ਆ ਜਾ ਲੜਦਾ ਹੈਗਾ। ਆ ਹੁਣ ਵੀ ਅੱਜ ਕੱਲ ਵੀ ਜਾ ਕੇ ਆਇਆ ਸਵੇਰੇ ਸਵੇਰੇ ਸਾਡੀ ਰੋਡ ਤੇ ਵੇਚਣ ਲੱਗੇ ਦੋ ਬੰਦੇ, ਕਹਿ ਕੇ ਆਇਆ ਲਾਸਟ ਵਾਰ ਵੀ ਭਾਈ ਜੇ ਹੁਣ ਵੇਚੋਗੇ ਤਾਂ ਹਿਸਾਬ ਵਾਲਾ, ਨਹੀਂ ਫਿਰ ਮੈਂ ਤੁਹਾਡਾ ਬੁਰਾ ਹਾਲ ਕਰੂੰਗਾ, ਹਨਾ। ਬਾਕੀ ਆਪਦੀ ਮਰਜ਼ੀ ਹੈ ਬਾਈ। ਮੈਂ ਭਾਵੁਕ ਹੋਇਆ, ਕਿਉਂ ਭਾਵੁਕ ਹੋਇਆ? ਮੈਨੂੰ ਬੰਦੇ ਨੇ ਫੋਨ ਕਰਿਆ ਸੀ ਸਾਰਾ ਵੀ ਆਹ ਕੁਛ Jhota ਜਿਹੜਾ ਤੂੰ ਰੌਲਾ ਪਾਇਆ ਸੀ ਸ਼ਿਸ਼ਨ ਮਿੱਤਲ ਖਿਲਾਫ, ਅਫਸਰ ਖਿਲਾਫ, ਸੱਚ ਹੈ। ਮੈਨੂੰ ਬਥੇਰੇ ਵੱਡੀ ਆਫਰ ਸੀ ਉਦੋਂ, ਬਥੇਰੇ ਬਹੁਤ ਵੱਡੇ ਪੈਸਿਆਂ ਦੀ, ਹਾਲਾਂਕਿ ਮੇਰੇ ਕੋਲ ਜਿਹੜੇ ਕਿੱਲੀ ਡੇਢ ਕਿੱਲੀ ਆ, ਉਹ ਦੋ ਕਿੱਲੇ ਆ, ਉਹ ਵੀ ਮਹਿੰਗੇ ਭਾਵਾਂ 'ਚ, ਉਨੇ ਮਹਿੰਗੇ ਭਾਵਾਂ ਦੀ ਮੈਨੂੰ ਉਹਨਾਂ ਨੇ ਆਫਰ ਕਰੀ ਸੀ। ਤੇ ਹੁਣ ਉਹ ਅੜਿਆ ਤੇ ਹੁਣ ਉਹ ਸੁੱਕਾ ਨਾ ਜਾਵੇ। ਨਾਲ ਉਹਦੇ ਕਈ ਬੰਦੇ ਹੋਰ, ਉਹਨਾਂ ਦੇ ਉੱਤਰ ਡੀਐਸਪੀ ਜੋ ਐਂਟੀ ਨਾਰਕੋਟਿਕਸ ਦੇ, ਉਹ ਵੀ ਪੰਜਾਹ ਲੱਖ ਰਿਸ਼ਵਤ 'ਚ ਫਸ ਗਿਆ ਉਹਦੇ ਨਾਲ।
ਹਨਾ। ਸਾਰੀ ਵੀਡੀਓ ਸੁਣ ਲਿਓ ਦੂਰੀ ਵਾਰ, ਭਰਾ ਬਣ ਕੇ ਉਹਨੂੰ ਸ਼ੇਅਰ ਕਰ ਦਿਓ। ਜਿਹੜਾ ਵੀ ਵੀਰ ਜਾਂ ਮੇਰੀ ਭੈਣ ਜਾਂ ਮੇਰਾ ਕੋਈ ਭਰਾ ਜਾਂ ਮੇਰਾ ਕੋਈ ਬਜ਼ੁਰਗ ਚਾਚਾ ਤਾਇਆ, ਮੈਂ ਕਿਸ ਤੋਂ ਕੋਈ ਪੈਸਾ ਨਹੀਂ ਮੰਗਦਾ, ਕਿਸੇ ਤੋਂ ਕੋਈ ਰੁਪਈਆ ਨਹੀਂ ਮੰਗਦਾ, ਨਾ ਹੀ ਕਦੇ ਮੰਗਿਆ ਹੈਗਾ, ਕਿਸੇ ਤੋਂ ਕੋਈ ਹੋਰ ਚੀਜ਼ ਨਹੀਂ ਮੰਗਦਾ, ਕਿਸੇ ਤੋਂ ਕਣਕ ਨਹੀਂ ਮੰਗਦਾ। ਮੈਂ ਤਾਂ ਸਿਰਫ ਇੱਕ ਗੱਲ ਕਹਿਣਾ ਹੈਗਾ ਵੀ ਬਾਈ ਬਣ ਕੇ ਜਿੱਥੇ ਜਿੱਥੇ ਵਿਕਦਾ, ਜਿੱਥੇ ਜਿੱਥੇ ਵਿਕਦਾ ਉਹ ਮੈਨੂੰ ਦੱਸ ਦਿਓ ਵੀ ਹਾਂ ਭਾਈ ਇੱਥੇ ਖੁੱਲ੍ਹਾ ਨਸ਼ਾ ਵਿਕਦਾ, ਆਹ ਗਲੀ 'ਚ ਖੁੱਲ੍ਹਾ ਨਸ਼ਾ ਵਿਕਦਾ, ਆਹ ਥੱਲੇ ਕਮੈਂਟ ਕਰ ਲਿਓ ਤੇ ਸਰਕਾਰ ਪੜ੍ਹੂਗੀ, ਪੁਲਿਸ ਪੜ੍ਹੂਗੀ, ਬੜੇ ਬੜੇ ਅਫਸਰ ਪੜ੍ਹਨਗੇ ਇੱਥੇ, ਉਹਨਾਂ ਨੂੰ ਪਤਾ ਲੱਗੇ ਹਾਂ ਵੀ ਨਸ਼ਾ ਇੰਨੇ ਇਹ ਵਿਕਦਾ। ਆਪਾਂ ਨੂੰ ਪਤਾ, ਉਹਨਾਂ ਨੂੰ ਪਤਾ। ਗੱਲ ਕਰੋ, ਕਹਿੰਦੇ Jhota, ਕੋਈ ਲੋਕ ਤਾਂ ਕਹਿੰਦੇ ਨਹੀਂ ਵੀ ਨਾਲ ਤਾਂ ਇਹਦੇ ਤੁਰਦੇ ਨਹੀਂ, ਇਹ ਤਾਂ ਇਕੱਲਾ ਹੈ, ਉਹ ਭਕਾਈ ਮਾਰੀ ਜਾਂਦਾ ਕੁੱਤੇ ਵਾਂਗੂ, ਐਂ ਕਹਿ ਜਾਂਦਾ। ਆਏ ਜੇ ਕੋਈ ਬੋਲਦਾ ਵੀਡੀਓ ਬਣਾ ਕੇ ਭੇਜ ਦਿਓ ਮੈਨੂੰ ਵੀ ਸਾਡੇ ਆਹ ਨਸ਼ਾ ਵਿਕਦਾ, ਮੈਂ ਉਹਦੀ ਵੀਡੀਓ ਵੀ ਪਾਊਂਗਾ ਵੀਰ ਦੀ, ਵੀ ਜੇ ਕਿਸੇ ਨੂੰ ਡਰ ਨਹੀਂ ਹੈ, ਹਨਾ। ਹੁਣ ਹਾਂਜੀ ਹਰਪ੍ਰੀਤ ਸਿੰਘ ਅਠਾਨਵੇਂ ਸੱਤ ਸੌ ਅਠੱਤਰ ਅਠੱਤੀ ਸੱਤ ਸੌ ਉੱਨੀ। ਬਾਈ ਕੀ ਕਰੀਏ ਹੁਣ, ਜਿਹੜੇ ਮੈਂ ਕਿਹੜਾ ਕੋਈ ਉਹ ਹਨਾ। ਹੁਣ ਲੈ ਗੱਲ ਸੁਣ ਲਓ, ਮੈਂ ਪਰਸੋਂ ਇੱਕ ਵੀਡੀਓ ਪਾਤੀ ਜਿਹੜਾ ਉਹ ਆਦੀ ਜਵਾਕਾਂ ਨੂੰ ਕੁੱਟੀ, ਮਾਂ ਨੂੰ ਕੁੱਟੀ ਦਾ ਖਿਆਲਿਓ, ਉਹ ਮੈਨੂੰ ਕਿਸੇ ਨੇ ਭੇਜਤੀ ਸੀ, ਮੈਂ ਵੀਡੀਓ ਪਾਤੀ ਤੇ ਲੋਕ ਬੇਵਕੂਫ ਉੱਪਰ ਲਿਖਿਆ ਨਹੀਂ ਦੇਖਦੇ, ਇਹਦੇ ਡਾਂਗਾ ਮਾਰ, ਇਹਨੂੰ ਕੁੱਟ, ਇਹਨੂੰ ਮਾਰ, ਤੂੰ ਵੀਡੀਓ ਬਣਾ। ਵੀ ਪਹਿਲੀ ਗੱਲ ਤਾਂ ਅਸੀਂ ਪਈ ਉਹ ਵੀਡੀਓ ਬਣਾਈ। ਨੰਬਰ ਦੋ, ਜੇ ਅਸੀਂ ਹੁੰਦੇ ਸੀ ਉਹਨੂੰ ਬਖਸ਼ਦੇ ਉੱਥੇ, ਸਾਨੂੰ ਲੱਗਦਾ ਵੀ ਅਸੀਂ ਕਿਸੇ ਨੂੰ ਬਖਸ਼ਾਂਗੇ, ਹਨਾ। ਤੇ ਨੰਬਰ ਤਿੰਨ, ਉਹਦਾ ਕਸੂਰ ਕੀ? ਉਹਦਾ ਮਰੀਜ਼ ਆ ਯਾਰ, ਜਿਹੜਾ ਬੰਦਾ ਆਦੇ ਮਾਂ ਪਿਓ ਨੂੰ ਨਸ਼ੇ ਪਿੱਛੇ ਕੁੱਟ ਰਿਹਾ, ਉਹਦਾ ਕੋਈ ਕਸੂਰ ਆ? ਉਹ ਤਾਂ ਮਰੀਜ਼ ਆ। ਸੋਡੀ ਜਿਹੜੇ ਉਹ ਕਮੈਂਟ ਕਰੀ ਉਹਨਾਂ ਦੀ ਗਲੀ ਚਿੱਟਾ ਵਿਕੀ ਜਾਂਦਾ ਕਈ ਬੰਦਿਆਂ ਦੇ, ਉਹ ਚਿੱਟੇ ਖਿਲਾਫ ਤਾਂ ਬੋਲਦੇ ਨਹੀਂ, ਉੱਥੇ ਤਾਂ ਹਿੰਮਤ ਜਾਗਦੀ ਨਹੀਂ ਵੀ ਉਹ ਤੂੰ ਚਿੱਟਾ ਵੇਚਦਾ ਸਾਡੀ ਗਲੀ 'ਚ ਆ ਬੰਦਾ ਹਟ ਜਾ, ਚਿੱਟਾ ਵੇਚਦਾ ਸਾਡੀ ਗਲੀ 'ਚ ਹਟ ਜਾ। ਹੈ ਹਿੰਮਤ? ਬੋਲਿਆ ਕਰੋ ਭਾਈ, ਹਿੰਮਤ ਸਾਰਿਆਂ 'ਚ ਹੈ, ਮੈਨੂੰ ਪਤਾ ਮਜਬੂਰੀਆਂ ਮਾਰਦੀਆਂ ਨੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਲੜੋ ਯਾਰ, ਇਹ ਜ਼ਹਿਰ ਹੈ, ਮੈਨੂੰ ਪਤਾ ਹੈ, ਮੈਨੂੰ ਪਤਾ ਇਹ ਕਿੰਨਾ ਮਾੜਾ ਅਸਰ ਕਰਦੀ ਹੈ ਆਉਣ ਵਾਲੇ ਤੁਹਾਡੇ ਫਿਊਚਰ ਤੇ, ਤੁਹਾਡੇ ਜੀਵਨ ਸ਼ੈਲੀ ਤੇ, ਤੁਹਾਡੇ ਬੱਚਿਆਂ ਤੇ, ਹਨਾ। ਸੋ ਭਾਈ ਜੋ ਆਜ਼ਾਦ ਦੀਆਂ ਜ਼ਮੀਨਾਂ, ਉੱਠ ਕੇ ਲੜੋ। ਇਹ ਮੈਂ ਮੈਂ ਜਿਹੜੀਆਂ ਗੱਲਾਂ ਸ਼ੁਰੂ ਤੋਂ ਕਰਕੇ ਤੁਰਿਆ ਉਹਨਾਂ ਦੇ ਪੂਰਾ ਵੀ ਨਾ ਮੈਨੂੰ ਕਿਸੇ ਚੀਜ਼ ਦੀ ਲੋੜ ਹੈ, ਨਾ ਕੋਈ ਪੈਸੇ ਦੀ ਲੋੜ ਹੈ, ਨਾ ਮੈਨੂੰ ਕੋਈ ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਨਾ ਮੈਂ ਕਿਸੇ ਲੀਡਰ 'ਚ ਜਾਣਾ, ਨਾ ਹੀ ਮੈਨੂੰ ਲੀਡਰ ਕੋਈ ਚੰਗਾ ਲੱਗਦਾ ਸਾਲਾ। ਸਿੱਧੀ ਜਿਹੀ ਗੱਲ ਹੈ, ਚਾਹੇ ਕੋਈ ਮਰਜ਼ੀ, ਲੀਡਰ ਤਾਂ ਫੁੱਦੂ ਹੀ ਹੁੰਦੇ ਨੇ, ਹਨਾ। ਸਾਫ਼ ਜਿਹਾ ਕਹਿਣਾ ਸਰਿਆ, ਮੈਨੂੰ ਕਿਹੜਾ ਕਿੱਦਾਂ ਕੋਈ ਡਰ ਆ ਸਾਲੇ ਦਾ, ਮੈਂ ਕਿਹੜਾ ਮੈਂ ਕਿਸ ਤੋਂ ਮੰਗ ਕੇ ਖਾਣਾ। ਆਪਦੀ ਲੱਤਾਂ ਰੱਬ ਨੇ ਦੋ ਦਿੱਤੀਆਂ, ਜਿੰਨਾ ਚਿਰ ਪ੍ਰਾਣੀ ਤੁਰਦੀ ਆ ਤੁਰੇ ਫਿਰਾਂਗੇ ਤੇ ਸਾਰੀ ਉਮਰ ਕੱਢ ਲਈ। ਸੋ ਭਾਈ ਬੋਲਿਓ ਵੀਰ ਬਣ ਕੇ, ਹਜੇ ਤੱਕ ਲੋਕ ਕਮੈਂਟ ਨਹੀਂ ਕਰ ਰਹੇ। ਆਦੇ ਆਦੇ ਪਿੰਡਾਂ ਦੇ ਨਾਂ ਲਿਖਿਓ, ਉਹਨੂੰ ਸ਼ੇਅਰ ਕਰ ਦਿਓ, ਖਬਰੇ ਕੋਈ ਅਣਖੀਲਾ ਯੋਧਾ ਸੂਰਮਾ ਕਹੇ ਹਾਂ ਸਾਡੀ ਗਲੀ 'ਚ ਵਿਕਦਾ ਹੈ। ਦੇਖਦੇ ਆ ਉਹ ਮਾਂ ਦਾ ਪੁੱਤ ਕਿਹੜਾ ਹੈ ਜਿਹੜਾ ਲਿਖੂਗਾ ਵੀ ਸਾਡੀ ਗਲੀ 'ਚ ਵਿਕਦਾ, ਬਥੇਰੇ ਲਿਖ ਵੀ ਜਾਂਦੇ ਨੇ। ਹੈ ਹਿੰਮਤ ਕਿਸੇ 'ਚ ਭਾਈ? ਕਹਿੰਦੇ ਵੱਡੇ ਵੱਡੇ ਸਮਾਜ ਸੇਵੀਆਂ 'ਚ ਨਹੀਂ ਹੈ ਹਿੰਮਤ ਤਾਂ ਇਹੋ ਜਿਹਾ ਕੁਛ ਬੋਲਣ ਦੀ। ਇਸ ਮੁੱਦੇ ਤੇ ਨਹੀਂ ਕੋਈ ਬੋਲਦਾ, ਇਹ ਮੁੱਦਾ ਬਹੁਤ ਮੈਨੂੰ ਪਤਾ, ਮੈਂ ਜ਼ੋਰ ਲਾਲਾ ਦੇਖ ਲਿਆ ਰੰਗ। ਹਾਂ, ਕਈ ਨਕਲੀ ਜ਼ਰੂਰ ਆ ਜਾਂਦੇ ਨੇ ਕਾਪੀਆਂ ਕਰਨ, ਫੁੱਦੂ ਬਣਾਉਣ ਲੋਕਾਂ ਨੂੰ, ਗਰੀਬਾਂ ਨੂੰ, ਖਾਣ ਪੀਣ ਵਾਲਿਆਂ ਨੂੰ ਫੜ ਕੇ। ਕੋਈ ਦਿਹਾੜੀ ਆ ਵਿਚਾਰਾ, ਕੱਲ੍ਹ ਦਿਹਾੜੀ ਆ ਲੈ ਕੇ ਆਉਂਦਾ ਕਿਤੋਂ ਦੋ ਖਾਣ ਨੂੰ ਔਖਾ ਸੌਖਾ, ਉਹਨੂੰ ਕੁੱਟ ਮਾਰ ਕੇ ਉਹਦੀ ਵੀਡੀਓ ਬਣਾ ਕੇ ਕੋਈ ਬਹਾਦਰੀ ਵੀ ਨਹੀਂ ਹੈਗੀ ਯਾਰ। ਜਦੋਂ ਪਤਾ ਹੈ ਫਲਾਣੀ ਦੁਕਾਨ ਤੋਂ ਆਇਆ, ਉਹਦੇ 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 ਮਾਰੋ ਚਾਰ ਖੌਂਸੜੇ, ਮੈਨੂੰ ਦੱਸ ਦਿਆ ਕਰੋ, ਮੈਂ ਮਾਰ ਦੂੰਗਾ, ਇਸ ਤੋਂ ਮਾਰਨ ਦੀ ਹਿੰਮਤ ਨਹੀਂ ਹੈਗੀ।